ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Top Punjab TV ਤੇ ਮੈਂ ਹਾਂ ਡੀ ਸਿੰਘ ਚਹਿਲਦਾ। ਬੱਚੇ ਮਨ ਕੇ ਸੱਚੇ। ਯਾਰੋ, ਬੱਚੇ ਦਿਲ ਦੇ ਸਾਫ਼ ਹੁੰਦੇ ਨੇ, ਉਹਨਾਂ ਦੇ ਜੋ ਦਿਲ 'ਚ ਹੁੰਦਾ ਹੈ ਉਹੀ ਉਹਨਾਂ ਦੀ ਜ਼ੁਬਾਨ ਤੇ ਹੁੰਦਾ। ਅੱਜ ਆਪਾਂ ਤੁਹਾਡੇ ਨਾਲ ਇੱਕ ਪਿਆਰੀ ਜਿਹੀ ਵੀਡੀਓ ਸਾਂਝੀ ਕਰਨ ਜਾ ਰਹੇ ਹਾਂ ਜੋ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ 'ਚ ਤੁਸੀਂ ਦੇਖੋਗੇ ਕਿ ਇੱਕ ਛੋਟਾ ਜਿਹਾ ਬੱਚਾ ਹੈ ਜੋ ਸਕੂਲ ਆਇਆ ਹੋਇਆ ਹੈ। ਇਹ ਬੱਚਾ ਰੋਜ਼ ਹੀ ਸਕੂਲ ਲੇਟ ਆਉਂਦਾ ਸੀ, ਤਾਂ ਇੱਕ ਦਿਨ ਇਸ ਦੀ ਮੈਡਮ ਨੇ ਪੁੱਛ ਹੀ ਲਿਆ ਕਿ ਬੇਟਾ, ਤੂੰ ਲੇਟ ਕਿਉਂ ਆਉਂਦਾ? ਤਾਂ ਬੱਚੇ ਨੇ ਕਿਹਾ ਕਿ ਮੈਡਮ ਜੀ, ਮੇਰੀ ਮੰਮੀ ਤਾਂ ਟਾਈਮ ਨਾਲ ਉੱਠ ਜਾਂਦੀ ਏ, ਪਰ ਸਾਨੂੰ ਨਹੀਂ ਉਠਾਉਂਦੀ। ਤੇ ਹੋਰ ਇਹ ਬੱਚਾ ਕੀ ਨੋਨੀਆਂ ਨੋਨੀਆਂ ਗੱਲਾਂ ਕਰਦਾ ਪਿਆ ਏ, ਆਓ ਤੁਹਾਨੂੰ ਇਸ ਵਾਇਰਲ ਹੋ ਰਹੇ ਕਲਿੱਪ ਵੱਲ ਲੈ ਚੱਲਦੇ ਹਾਂ।
कितने दिन से लेट आ रहे हो?
मम्मी मेरे को उठाने नहीं देती है।
हाँ?
मेरी मम्मी हमको नहीं उठाती है, वो उठ जाती है।
मम्मी उठ जाती है, आपको नहीं उठाती है, क्यों? तो आपको बोलना चाहिए ना कि स्कूल का टाइम तो 7:30 का है, आप मुझे 8:30 को छोड़ने आते हो।
तो मेरे को है ना, मेरे को पता नहीं है।
क्या पता नहीं है?
मेरे को पता नहीं रहता है।
अच्छा, क्या क्या पता नहीं रहता है?
ਯਾਰ, ਇਸ ਬੱਚੇ ਦੀ ਪਿਆਰੀ ਜਿਹੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।